ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਅੱਜ ਬਣਾਉਂਦੇ ਹਾਂ ਭਰਵੇਂ ਬੈਂਗਣ। ਸਭ ਤੋਂ ਪਹਿਲਾਂ ਬੈਂਗਣਾਂ ਨੂੰ ਕੱਟ ਲਗਾ ਕੇ ਲੂਣ, ਹਲਦੀ ਅਤੇ ਗਰਮ ਮਸਾਲੇ ਨੂੰ ਮਿਕਸ ਕਰ ਲਿਆ ਸੀ ਮੈਂ, ਅਤੇ ਉਹਨੂੰ ਅਸੀਂ ਬੈਂਗਣਾਂ ਦੇ ਵਿੱਚ ਫਿਲ ਕਰ ਦਿੰਦੇ ਹਾਂ ਚੰਗੀ ਤਰ੍ਹਾਂ ਸਾਰੇ ਬੈਂਗਣਾਂ ਦੇ ਵਿੱਚ। ਅਤੇ ਉਸ ਤੋਂ ਬਾਅਦ ਰੱਖਦੇ ਹਾਂ ਗੈਸ 'ਤੇ ਕੜਾਹੀ। ਕੜਾਹੀ ਦੇ ਵਿੱਚ ਪਾ ਦਾਂਗੇ ਤੇਲ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇੱਕ ਇੱਕ ਬੈਂਗਣ ਜਿਹੜੇ ਆਪਾਂ ਰੱਖੇ ਸੀਗੇ ਫਿਲ ਕਰਕੇ, ਉਹਨਾਂ ਨੂੰ ਕੜਾਹੀ ਦੇ ਵਿੱਚ ਪਾ ਦਿਆਂਗੇ। ਇੱਥੇ ਤੇਲ ਦੀ ਕੁਆਂਟਿਟੀ ਜ਼ਿਆਦਾ ਨਹੀਂ ਲੈਣੀ, ਤੇਲ ਦੀ ਕੁਆਂਟਿਟੀ ਘੱਟ ਹੀ ਰੱਖਣੀ ਹੈ। ਜ਼ਰੂਰੀ ਨਹੀਂ ਹੈ ਕਿ ਤੇਲ ਦੇ ਵਿੱਚ ਪੂਰੇ ਜਿਹੜੇ ਬੈਂਗਣ ਹੈ ਉਹ ਡਿਪ ਹੋਣੇ ਚਾਹੀਦੇ ਆ, ਨਹੀਂ, ਆਪਾਂ ਥੋੜ੍ਹੇ ਤੇਲ ਵਿੱਚ ਹੀ ਫਰਾਈ ਕਰਨੇ ਆ। ਤੁਸੀਂ ਦੇਖੋਗੇ ਕਿ ਇਹ ਇੱਕ ਪਾਸੇ ਤੋਂ ਚੰਗੀ ਤਰ੍ਹਾਂ ਹੋ ਗਏ ਨੇ ਕੁੱਕ, ਅਤੇ ਅਸੀਂ ਹੁਣ ਇਹਨਾਂ ਦੀ ਸਾਈਡ ਬਦਲ ਦਾਂਗੇ। ਸਾਈਡ ਬਦਲਣ ਤੋਂ ਬਾਅਦ ਥੋੜ੍ਹੀ ਦੇਰ ਵਾਸਤੇ ਫਿਰ ਇਹਨਾਂ ਨੂੰ ਅਸੀਂ ਢੱਕ ਕੇ ਰੱਖ ਦਾਂਗੇ। ਥੋੜ੍ਹੀ ਦੇਰ ਵਿੱਚ ਹੀ ਇਹ ਦੂਸਰੀ ਸਾਈਡ ਤੋਂ ਵੀ ਪੱਕ ਜਾਣਗੇ ਚੰਗੀ ਤਰ੍ਹਾਂ। ਅਤੇ ਅਸੀਂ ਦੇਖਦੇ ਹਾਂ ਢੱਕਣ ਖੋਲ੍ਹ ਕੇ, ਤਾਂ ਸਾਡੇ ਬੈਂਗਣ ਹੈ ਜਿਹੜੇ ਉਹ ਪੱਕ ਕੇ ਚੰਗੀ ਤਰ੍ਹਾਂ ਤਿਆਰ ਹੋ ਚੁੱਕੇ ਨੇ। ਅਤੇ ਫਿਰ ਅਸੀਂ ਕਿਸੇ ਚੀਜ਼ ਦੀ ਕੜਛੀ ਵਗੈਰਾ ਦੀ ਸਹਾਇਤਾ ਦੇ ਨਾਲ ਇੱਕ ਇੱਕ ਬੈਂਗਣ ਕੱਢ ਦਾਂਗੇ। ਚਿਮਟੇ ਦੇ ਨਾਲ ਕੱਢਦੀ ਹੁੰਦੀ ਹਾਂ ਮੈਂ, ਚਿਮਟੇ ਦੇ ਨਾਲ ਈਜ਼ਲੀ ਨਿਕਲ ਵੀ ਜਾਂਦੇ ਨੇ ਅਤੇ ਜਿਹੜਾ ਐਕਸਟਰਾ ਤੇਲ ਹੁੰਦਾ ਨਾ ਉਹ ਵੀ ਨਿਚੜ ਜਾਂਦਾ ਚੰਗੀ ਤਰ੍ਹਾਂ ਕੜਾਹੀ ਦੇ ਵਿੱਚ ਹੀ। ਅਤੇ ਇਸ ਤੋਂ ਬਾਅਦ ਅਸੀਂ ਇਸੇ ਤੇਲ ਦੇ ਵਿੱਚ ਬਾਕੀ ਅੱਗੇ ਗ੍ਰੇਵੀ ਬਣਾ ਲਾਂਗੇ। ਅਤੇ ਮੈਂ ਆਲੂ ਵੀ ਪਾਉਂਦੀ ਹਾਂ ਵਿੱਚ, ਮੈਂ ਆਲੂ ਵੀ ਫਰਾਈ ਇਹਦੇ ਵਿੱਚ ਕਰ ਲਾਂਗੀ। ਬੱਚੇ ਬੈਂਗਣ ਘੱਟ ਪਸੰਦ ਕਰਦੇ ਨੇ ਅਤੇ ਫਰਾਈ ਕੀਤੇ ਹੋਏ ਆਲੂ ਜ਼ਿਆਦਾ ਪਸੰਦ ਕਰਦੇ ਨੇ, ਅਤੇ ਮੈਂ ਇਸ ਕਰਕੇ ਥੋੜ੍ਹੇ ਜਿਹੇ ਆਲੂ ਵੀ ਪਾਵਾਂਗੀ ਵਿੱਚ। ਤੁਸੀਂ ਨਹੀਂ ਪਾਉਣੇ ਤਾਂ ਨਾ ਵੀ ਪਾ ਸਕਦੇ ਹੋ, ਕੋਈ ਗੱਲ ਨਹੀਂ, ਇੱਦਾਂ ਵੀ ਅੱਛੀ ਲੱਗਦੀ ਹੈ, ਇੱਦਾਂ ਵੀ ਵਧੀਆ ਲੱਗਦੀ ਹੈ। ਅਤੇ ਮੈਂ ਥੋੜ੍ਹੇ ਜਿਹੇ ਆਲੂ ਬੱਚਿਆਂ ਕਰਕੇ ਪਾ ਰਹੀ ਹਾਂ। ਇਹਨਾਂ ਨੂੰ ਥੋੜ੍ਹਾ ਜਿਹਾ ਗੋਲਡਨ ਬਰਾਊਨ ਹੋਣ ਤੱਕ ਮੈਂ ਚੰਗੀ ਤਰ੍ਹਾਂ ਕੁੱਕ ਕਰ ਲਾਂਗੀ। ਆਲੂ ਜਿਹੜੇ ਮੇਰੇ ਗੋਲਡਨ ਬਰਾਊਨ ਹੋ ਚੁੱਕੇ ਆ ਅਤੇ ਮੈਂ ਇਹਨਾਂ ਨੂੰ ਕਿਸੇ ਬਰਤਨ ਦੇ ਵਿੱਚ ਕੱਢ ਲਵਾਂਗੀ। ਅੱਗੇ ਅਸੀਂ ਬਣਾਉਣ ਦੀ ਤਿਆਰੀ ਕਰਦੇ ਹਾਂ ਗ੍ਰੇਵੀ। ਗ੍ਰੇਵੀ ਦੇ ਲਈ ਮੈਂ 2 ਟਮਾਟਰ ਅਤੇ ਇੱਕ ਹਰੀ ਮਿਰਚ ਜਿਹੜੀ ਉਹ ਕੱਟ ਕੇ ਰੱਖ ਲਿੱਤੀ ਸੀ, 2 ਛੋਟੀਆਂ ਇਲਾਇਚੀਆਂ ਅਤੇ 2 ਲੌਂਗ ਕਰੈਸ਼ ਕਰ ਲਿੱਤੇ ਨੇ। ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾ ਕੇ, ਤੇਲ ਤਾਂ ਆਪਣਾ ਗਰਮ ਹੀ ਸੀਗਾ, ਅਤੇ ਛੋਟੀ ਇਲਾਇਚੀ ਅਤੇ ਜਿਹੜੇ ਲੌਂਗ ਹੈ ਉਹ ਵੀ ਵਿੱਚ ਪਾ ਦਿੱਤੇ ਮੈਂ। ਜੀਰੇ ਨੂੰ ਭੁੰਨਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ ਜਿਹੜੇ ਅਸੀਂ ਗ੍ਰਾਈਂਡ ਕਰਕੇ ਰੱਖੇ ਸੀ। ਇੱਥੇ ਦੋਸਤੋ ਮੈਂ 4 ਪਿਆਜ਼ ਲਿੱਤੇ ਸੀ। ਬੈਂਗਣ ਵੀ ਮੇਰੇ ਕੋਲ 250 ਗ੍ਰਾਮ ਬੈਂਗਣ ਸੀਗੇ ਜਿਹੜੇ ਮੈਂ ਫਰਾਈ ਕੀਤੇ ਆ। ਤੁਸੀਂ ਬੈਂਗਣਾਂ ਦੀ ਜਿੱਦਾਂ ਕੁਆਂਟਿਟੀ, ਜਿੱਦਾਂ ਤੁਹਾਡੇ ਕੋਲ 1 ਕਿੱਲੋ ਹੈ, ਅੱਧਾ ਕਿੱਲੋ ਹੈ, ਉਹਦੇ ਹਿਸਾਬ ਨਾਲ ਤੁਸੀਂ ਪਿਆਜ਼ ਵੀ ਵਧਾ ਘਟਾ ਸਕਦੇ ਹੋ। ਜ਼ਿਆਦਾ ਬੈਂਗਣ ਹੈ ਤਾਂ ਜ਼ਿਆਦਾ ਗ੍ਰੇਵੀ ਬਣੂਗੀ, ਤਾਂ ਜ਼ਿਆਦਾ ਪਿਆਜ਼ ਪਾ ਸਕਦੇ ਆ। ਇੱਥੇ ਪਿਆਜ਼ ਮੇਰੇ ਗੋਲਡਨ ਬਰਾਊਨ ਹੋ ਚੁੱਕੇ ਨੇ ਅਤੇ ਮੈਂ ਹੁਣ ਨਾਲ ਹੀ ਪਾ ਦਾਂਗੀ ਟਮਾਟਰ ਅਤੇ ਹਰੀ ਮਿਰਚ ਜਿਹੜੇ ਮੈਂ ਕੱਟ ਕਰਕੇ ਰੱਖੇ ਸੀਗੇ। ਤੁਸੀਂ ਹਰੀ ਮਿਰਚ ਔਰ ਟਮਾਟਰ ਨੂੰ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ, ਅਤੇ ਮੈਨੂੰ ਇੱਦਾਂ ਹੀ ਅੱਛੇ ਲੱਗਦੇ ਅਤੇ ਮੈਂ ਇਸ ਤਰ੍ਹਾਂ ਹੀ ਪਾ ਲਿੱਤੇ ਕੱਟ ਕੇ ਹੀ। ਥੋੜ੍ਹੀ ਦੇਰ ਇਹਨਾਂ ਨੂੰ ਮੈਸ਼ ਹੋ ਜਾਣ ਅਤੇ ਵਿੱਚ ਚੰਗੀ ਤਰ੍ਹਾਂ ਇਹਦੇ ਮਿਲ ਜਾਣ ਟਮਾਟਰ ਜਿਹੜੇ ਆ, ਤਾਂ ਫਿਰ ਅਸੀਂ ਇਹਨਾਂ ਦੇ ਵਿੱਚ ਪਾਵਾਂਗੇ ਥੋੜ੍ਹੇ ਜਿਹੇ ਬੇਸਿਕ ਮਸਾਲੇ। ਮਸਾਲੇ ਥੋੜ੍ਹੇ ਹੀ ਪਾਉਣੇ ਕਿਉਂਕਿ ਆਪਾਂ ਨੇ ਪਹਿਲਾਂ ਵੀ ਐਡ ਕੀਤੇ ਸੀ।
ਬੈਂਗਣ ਜਦੋਂ ਫਰਾਈ ਕੀਤੇ ਆ ਉਦੋਂ। ਅਤੇ ਅਸੀਂ ਥੋੜ੍ਹਾ ਜਿਹਾ ਪਾ ਦਾਂਗੇ ਲੂਣ, ਥੋੜ੍ਹੀ ਜਿਹੀ ਹਲਦੀ, ਗਰਮ ਮਸਾਲਾ ਅਤੇ ਨਾਲ ਹੀ ਪਾ ਦਾਂਗੇ ਥੋੜ੍ਹਾ ਜਿਹਾ ਧਨੀਆ ਪਾਊਡਰ। ਧਨੀਆ ਪਾਊਡਰ ਦੇ ਨਾਲ ਜਿਹੜਾ ਟੇਸਟ ਹੈ ਨਾ, ਉਹ ਬਹੁਤ ਵਧੀਆ ਆਉਂਦਾ। ਇੱਥੇ ਮੇਰੇ ਕੋਲ ਕਸੂਰੀ ਮੇਥੀ ਸੀਗੀ ਨਹੀਂ, ਨਹੀਂ ਤਾਂ ਮੈਂ ਥੋੜ੍ਹੀ ਜਿਹੀ ਕਸੂਰੀ ਮੇਥੀ ਵੀ ਵਿੱਚ ਐਡ ਕਰ ਦਿੰਦੀ ਹਾਂ ਇਹਦੇ। ਕਸੂਰੀ ਮੇਥੀ ਮੇਰੇ ਕੋਲ ਖਤਮ ਹੋ ਚੁੱਕੀ ਸੀਗੀ, ਨਹੀਂ ਤਾਂ ਉਹਦੇ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ। ਚਲੋ ਕੋਈ ਗੱਲ ਨਹੀਂ, ਆਪਾਂ ਬਾਅਦ ਵਿੱਚ ਧਨੀਏ ਦੇ ਨਾਲ, ਹਰੇ ਧਨੀਏ ਦੇ ਨਾਲ, ਫਰੈਸ਼ ਦੇ ਨਾਲ ਇਹਨੂੰ ਕਰ ਲਾਂਗੇ ਚੰਗੀ ਤਰ੍ਹਾਂ ਗਾਰਨਿਸ਼। ਇੱਥੇ ਮਸਾਲਾ ਭੁੰਨਣ ਤੋਂ ਬਾਅਦ, ਚੰਗੀ ਤਰ੍ਹਾਂ ਟਮਾਟਰ ਐਡ ਕਰਨ ਤੋਂ ਬਾਅਦ ਮੈਂ ਪਾ ਦਾਂਗੀ ਥੋੜ੍ਹਾ ਜਿਹਾ ਪਾਣੀ ਗਰੇਵੀ ਬਣਾਉਣ ਦੇ ਲਈ। ਇੱਥੇ ਤੁਸੀਂ ਪਾਣੀ ਦੀ ਕੁਆਂਟਿਟੀ ਆਪਣੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋ। ਜੇਕਰ ਤੁਸੀਂ ਥੋੜ੍ਹੀ ਜਿਹੀ ਗਾੜ੍ਹੀ ਗਰੇਵੀ ਪਸੰਦ ਕਰਦੇ ਤਾਂ ਪਾਣੀ ਥੋੜ੍ਹਾ ਜਿਹਾ ਘੱਟ ਪਾਓ। ਜੇ ਅਗਰ ਪਤਲੀ, ਥੋੜ੍ਹੀ ਜਿਹੀ ਪਤਲੀ ਚਾਹੀਦੀ ਹੈ ਗਰੇਵੀ, ਜਿੱਦਾਂ ਕਈ ਚਾਵਲ ਵਗੈਰਾ ਦੇ ਨਾਲ ਖਾਣਾ ਪਸੰਦ ਕਰਦੇ ਆ, ਤਾਂ ਉਹ ਥੋੜ੍ਹੇ ਜਿਹੇ ਪਾਣੀ ਜ਼ਿਆਦਾ ਪਾ ਸਕਦੇ ਹੋ। ਮੈਨੂੰ ਪਾਣੀ ਇੱਥੇ ਘੱਟ ਲੱਗਿਆ ਸੀਗਾ, ਇਸ ਕਰਕੇ ਮੈਂ ਥੋੜ੍ਹਾ ਜਿਹਾ ਹੋਰ ਪਾਣੀ ਪਾਇਆ ਗਰੇਵੀ ਦੇ ਵਿੱਚ। ਅਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਹੁਣ ਮਿਕਸ ਕਰ ਲਾਂਗੇ ਤਾਂ ਜੋ ਜਿਹੜੇ ਸਾਰੇ ਮਸਾਲੇ ਆ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣ ਚੰਗੀ ਤਰ੍ਹਾਂ ਨਾਲ। ਅਤੇ ਉਹ ਤੋਂ ਬਾਅਦ ਆਪਾਂ ਜਿਹੜੇ ਬੈਂਗਣ ਫਰਾਈ ਕਰਕੇ ਰੱਖੇ ਸੀਗੇ, ਉਹ ਬੈਂਗਣ ਵੀ ਇੱਕ ਇੱਕ ਕਰਕੇ ਚੰਗੀ ਤਰ੍ਹਾਂ ਜਿਹੜੀ ਗਰੇਵੀ ਆ ਉਹਦੇ ਵਿੱਚ ਡਿਪ ਕਰ ਦਾਂਗੇ, ਤਾਂ ਜੋ ਜਿਹੜੇ ਗਰੇਵੀ ਦੇ ਮਸਾਲੇ ਆ ਉਹ ਸਾਰੇ ਬੈਂਗਣਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਅਤੇ ਫਿਰ ਬਾਅਦ ਵਿੱਚ ਜਦੋਂ ਜਿਹੜੇ ਮੈਂ ਆਲੂ ਕੀਤੇ ਸੀਗੇ ਫਰਾਈ, ਉਹ ਵੀ ਮੈਂ ਨਾਲ ਹੀ ਪਾ ਦਾਂਗੀ, ਤਾਂ ਜੋ ਜੇ ਥੋੜ੍ਹੇ ਬਹੁਤੇ ਕੱਚੇ ਵਗੈਰਾ ਰਹਿੰਦੇ ਹੋਏ ਤਾਂ ਉਹ ਗਰੇਵੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਕੇ ਪੱਕ ਜਾਣਗੇ। ਕਿਉਂਕਿ ਆਪਾਂ ਗਰੇਵੀ ਨੂੰ ਹੁਣ ਥੋੜ੍ਹੀ ਦੇਰ ਪਕਾਉਣਾ ਹੈ। ਗਰੇਵੀ 'ਚ 2-3 ਉਬਾਲ ਆਉਣ ਚੰਗੀ ਤਰ੍ਹਾਂ, ਬੈਂਗਣਾਂ 'ਚ ਵੀ ਚੰਗੀ ਤਰ੍ਹਾਂ ਗਰੇਵੀ 'ਤੇ ਜਿਹੜਾ ਮਸਾਲੇ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਇਹਨਾਂ ਨੂੰ ਥੋੜ੍ਹੀ ਦੇਰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆਪਾਂ ਚਮਚ ਦੇ ਨਾਲ, ਕੜਛੀ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਕੇ ਇਹਨਾਂ ਨੂੰ ਉੱਪਰ ਥੱਲੇ ਕਰਕੇ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਜਿਹੜੇ ਗਰੇਵੀ ਦੇ ਵਿੱਚ ਘੁਲ ਮਿਲ ਜਾਣ। ਫਿਰ ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਢੱਕ ਕੇ ਵੀ ਪਕਾਵਾਂਗੇ। ਥੋੜ੍ਹੀ ਦੇਰ ਦਾ ਮਿਕਸ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਢੱਕ ਕੇ ਵੀ ਰੱਖਾਂਗੇ ਥੋੜ੍ਹੀ ਦੇਰ ਵਾਸਤੇ। ਬੈਂਗਣ ਤਾਂ ਫਰਾਈ ਸੀਗੇ, ਆਲੂ ਵੀ ਫਰਾਈ ਸੀਗੇ, ਜ਼ਿਆਦਾ ਦੇਰ ਨਹੀਂ ਲੱਗਦੀ ਬਣਨ 'ਚ। ਝਟਪਟ ਬਣਨ ਵਾਲੀ ਜਿਹੜੀ ਇਹ ਰੈਸਪੀ ਹੈ ਆਪਣੀ ਭਰਵੇਂ ਬੈਂਗਣਾਂ ਦੀ, ਅਤੇ ਸਾਰੇ ਜਣੇ ਜ਼ਰੂਰ ਬਣਾ ਕੇ ਦੇਖਿਓ ਪਲੀਜ਼, ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ। ਹੁਣ ਥੋੜ੍ਹੀ ਦੇਰ ਆਪਾਂ ਢੱਕ ਦਿੰਦੇ ਹਾਂ ਇਹਨੂੰ। ਢੱਕਣ ਤੋਂ ਥੋੜ੍ਹੀ ਦੇਰ ਦੇ ਅੰਦਰ, ਥੋੜ੍ਹੀ ਦੇਰ ਦੇ ਵਿੱਚ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੇ ਨੇ। ਅਤੇ ਦੇਖੋ ਬਾਈ, ਆਪਣੇ ਬੈਂਗਣ ਬਣ ਕੇ ਤਿਆਰ ਨੇ, ਭਰਵੇਂ ਬੈਂਗਣ। ਧਨੀਆ ਪਾ ਕੇ ਗਾਰਨਿਸ਼ ਕਰੋ। ਰੋਟੀ ਦੇ ਨਾਲ, ਪਰਾਂਠੀ ਦੇ ਨਾਲ, ਜਿਹਦੇ ਮਰਜ਼ੀ ਚੀਜ਼ ਨਾਲ ਖਾਓ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। Thank.